ਸਤਿ ਸ਼੍ਰੀ ਅਕਾਲ ਜੀ, ਇਸ ਚੈਨਲ ਨੂੰ ਦੇਖਣ ਵਾਲੇ ਸਾਰਿਆਂ ਦਾ ਸਵਾਗਤ। ਅੱਜ ਅਸੀਂ ਭਾਰਤੀ ਸਾਹਿਤ ਅਕਾਦਮੀ ਦੇ ਵੱਲੋਂ ਕਿਹੜੇ ਲੇਖਕਾਂ ਨੂੰ ਅਵਾਰਡ ਮਿਲਿਆ ਹੈ, ਕਿਸ ਰਚਨਾ ਵਿੱਚ ਅਵਾਰਡ ਮਿਲਿਆ ਹੈ, ਇਸ ਦੇ ਬਾਰੇ ਜਾਣਾਂਗੇ। ਭਾਰਤੀ ਸਾਹਿਤ ਅਕਾਦਮੀ ਦੇ ਵੱਲੋਂ ਸਾਹਿਤ ਪੁਰਸਕਾਰ ਕਵਿਤਾ ਦੇ ਖੇਤਰ ਵਿੱਚ ਕਿੰਨਾ ਕਿੰਨਾ ਨੂੰ ਮਿਲੇ ਨੇ? ਸਭ ਤੋਂ ਪਹਿਲਾਂ ਭਾਈ ਵੀਰ ਸਿੰਘ, ਜੋ ਕਿ ਅਧਿਆਤਮਵਾਦੀ ਪ੍ਰਵਿਰਤੀ ਦਾ ਕਵੀ ਸੀ, ਉਹਨਾਂ ਨੂੰ ਮੇਰੇ ਸਾਈਆਂ ਜੀ ਚ ਅਵਾਰਡ ਮਿਲਿਆ ਸੀ 1953 ਦੇ ਵਿੱਚ। ਇਸੇ ਤਰੀਕੇ ਨਾਲ ਅੰਮ੍ਰਿਤਾ ਪ੍ਰੀਤਮ, ਜਿਨ੍ਹਾਂ ਦੇ ਕਾਵਿ ਸੰਗ੍ਰਹਿ ਸੁਨੇਹੜੇ ਨੂੰ 1956 ਵਿੱਚ ਅਵਾਰਡ ਮਿਲਿਆ ਸੀ। ਮੋਹਨ ਸਿੰਘ ਦੀ ਰਚਨਾ ਵੱਡਾ ਵੇਲਾ ਨੂੰ 1959 ਵਿੱਚ ਭਾਰਤੀ ਸਾਹਿਤ ਅਕਾਦਮੀ ਵੱਲੋਂ ਅਵਾਰਡ ਮਿਲਿਆ ਸੀ। ਪ੍ਰਭਜੋਤ ਕੌਰ, ਜਿਨ੍ਹਾਂ ਦੀ ਰਚਨਾ ਪੱਬੀ ਨੂੰ 1964 ਵਿੱਚ ਸਤਿਕਾਰਿਆ ਗਿਆ ਸੀ। ਡਾਕਟਰ ਹਰਭਜਨ ਸਿੰਘ ਦੀ ਰਚਨਾ ਨਾ ਧੁੱਪੇ ਨਾ ਛਾਵੇਂ ਨੂੰ 1969 ਵਿੱਚ ਅਵਾਰਡ ਮਿਲਿਆ ਸੀ। ਐਸ ਐਸ ਮੀਸ਼ਾ, ਸੋਹਣ ਸਿੰਘ ਮੀਸ਼ਾ, ਜਿਨ੍ਹਾਂ ਦੀ ਰਚਨਾ ਸੀ ਕੱਚ ਦੇ ਵਸਤਰ, ਉਹਨਾਂ ਨੂੰ 1977 ਵਿੱਚ ਅਵਾਰਡ ਮਿਲਿਆ ਸੀ। ਜਸਵੰਤ ਸਿੰਘ ਨੇਕੀ, ਜਿਨ੍ਹਾਂ ਦੀ ਰਚਨਾ ਕਰੁਣਾ ਦੀ ਛੋਹ ਤੋਂ ਮਗਰੋਂ ਨੂੰ 1979 ਵਿੱਚ ਸਨਮਾਨਿਆ ਗਿਆ ਸੀ। ਸੁਖਪਾਲਵੀਰ ਸਿੰਘ ਹਸਰਤ ਦੀ ਰਚਨਾ ਸੂਰਜ ਤੇ ਕਹਿਕਸ਼ਾਂ ਨੂੰ 1980 ਵਿੱਚ ਅਵਾਰਡ ਮਿਲਿਆ ਸੀ। VN Tiwari ਦੀ ਕਾਵਿ ਰਚਨਾ ਫੁੱਟਪਾਥ ਤੋਂ ਗਰਾਜ ਤੱਕ ਨੂੰ 1981 ਵਿੱਚ ਭਾਰਤੀ ਸਾਹਿਤ ਅਕਾਦਮੀ ਵੱਲੋਂ ਅਵਾਰਡ ਮਿਲਿਆ ਸੀ। ਪ੍ਰੀਤਮ ਸਿੰਘ ਸਫੀਰ ਦੇ ਕਾਵਿ ਸੰਗ੍ਰਹਿ ਅਨਿਕ ਵਿਸਥਾਰ ਨੂੰ 1983 ਦੇ ਵਿੱਚ ਭਾਰਤੀ ਸਾਹਿਤ ਅਕਾਦਮੀ ਵੱਲੋਂ ਅਵਾਰਡ ਮਿਲਿਆ ਸੀ। ਤਾਰਾ ਸਿੰਘ ਕਾਮਿਲ ਦੇ ਕਹਿਕਸ਼ਾਂ ਨੂੰ 1999 ਦੇ ਵਿੱਚ ਸਨਮਾਨਿਆ ਗਿਆ ਸੀ। ਮਨਜੀਤ ਟਿਵਾਣਾ ਦੀ ਉਣੀਂਦਾ ਵਰਤਮਾਨ ਰਚਨਾ ਨੂੰ 1990 ਵਿੱਚ ਭਾਰਤੀ ਸਾਹਿਤ ਅਕਾਦਮੀ ਵੱਲੋਂ ਅਵਾਰਡ ਮਿਲਿਆ। ਹਰਿੰਦਰ ਸਿੰਘ ਮਹਿਬੂਬ, ਜਿਨ੍ਹਾਂ ਦੀ ਰਚਨਾ ਚਨਾ ਦੀ ਰਾਤ ਨੂੰ 1991 ਵਿੱਚ ਅਵਾਰਡ ਮਿਲਿਆ ਸੀ। ਡਾਕਟਰ ਜਗਤਾਰ ਸਿੰਘ ਦੀ ਜੁਗਨੂ ਦੀਵਾ ਤੇ ਦਰਿਆ ਨੂੰ 1995 ਦੇ ਵਿੱਚ ਅਵਾਰਡ ਮਿਲਿਆ ਸੀ। ਦੇਵ, ਜਿਨ੍ਹਾਂ ਦੀ ਰਚਨਾ ਸੀ ਸ਼ਬਦਾਂਤ, ਜਿਨ੍ਹਾਂ ਨੂੰ 2001 ਦੇ ਵਿੱਚ ਭਾਰਤੀ ਸਾਹਿਤ ਅਕਾਦਮੀ ਦੇ ਵੱਲੋਂ ਅਵਾਰਡ ਮਿਲਿਆ ਗਿਆ ਸੀ। ਹਰਭਜਨ ਹਲਵਾਰਵੀ, ਜਿਨ੍ਹਾਂ ਦੀ ਰਚਨਾ ਪੁਲਾਂ ਤੋਂ ਪਾਰ ਨੂੰ 2002 ਦੇ ਵਿੱਚ ਅਵਾਰਡ ਦਿੱਤਾ ਸੀ। ਜਸਵੰਤ ਦੀ ਰਚਨਾ ਸੀ ਕਮੰਡਲ, ਜਿਨ੍ਹਾਂ ਨੂੰ 2007 ਵਿੱਚ ਸਨਮਾਨਿਆ ਗਿਆ ਸੀ। ਵਨੀਤਾ, ਜਿਨ੍ਹਾਂ ਦੀ ਰਚਨਾ ਸੀ ਕਾਲ, ਪਹਿਰ ਤੇ ਘੜੀਆਂ ਨੂੰ 2010 ਦੇ ਵਿੱਚ ਸਨਮਾਨਿਆ ਗਿਆ ਸੀ। ਦਰਸ਼ਨ ਸਿੰਘ ਬੁੱਟਰ ਦੀ ਰਚਨਾ ਮਹਾਕੰਬਣੀ ਨੂੰ 2012 ਦੇ ਵਿੱਚ ਭਾਰਤੀ ਸਾਹਿਤ ਅਕਾਦਮੀ ਦੇ ਵੱਲੋਂ ਅਵਾਰਡ ਦਿੱਤਾ ਗਿਆ ਸੀ। ਜਸਵਿੰਦਰ ਸਿੰਘ ਦੀ ਅਗਰਬੱਤੀ, ਜਿਨ੍ਹਾਂ ਨੂੰ 2014 ਵਿੱਚ ਅਵਾਰਡ ਦਿੱਤਾ ਗਿਆ ਸੀ। ਮੋਹਨਜੀਤ ਦੀ ਕੋਨੇ ਦਾ ਸੂਰਜ 2018 ਦੇ ਵਿੱਚ ਭਾਰਤੀ ਸਾਹਿਤ ਅਕਾਦਮੀ ਦੇ ਵੱਲੋਂ ਸਨਮਾਨਿਆ ਗਿਆ ਸੀ। ਭਾਰਤੀ ਸਾਹਿਤ ਅਕਾਦਮੀ ਦੇ ਵੱਲੋਂ ਸਾਹਿਤ ਪੁਰਸਕਾਰ ਜੋ ਨਾਵਲ ਦੇ ਖੇਤਰ ਵਿੱਚ ਨਾਵਲਕਾਰ ਨੂੰ ਮਿਲੇ, ਉਹ ਇਸ ਤਰ੍ਹਾਂ ਨੇ।
ਨਾਨਕ ਸਿੰਘ ਦੇ ਨਾਵਲ ਹੈ ਇੱਕ ਮਿਆਨ ਦੋ ਤਲਵਾਰਾਂ ਨੂੰ 1961 ਵਿੱਚ ਭਾਰਤੀ ਸਾਹਿਤ ਅਕਾਦਮੀ ਵੱਲੋਂ ਅਵਾਰਡ ਮਿਲਿਆ ਸੀ। ਇਸ ਤਰ੍ਹਾਂ ਦਲੀਪ ਕੌਰ ਟਿਵਾਣਾ ਦੇ ਨਾਵਲ ਇਹ ਹਮਾਰਾ ਜੀਵਨਾ ਨੂੰ 1971 ਦੇ ਵਿੱਚ ਅਵਾਰਡ ਮਿਲਿਆ ਸੀ। ਸੋਹਣ ਸਿੰਘ ਸ਼ੀਤਲ ਦਾ ਨਾਵਲ ਯੁੱਗ ਬਦਲ ਗਿਆ ਨੂੰ 1974 ਵਿੱਚ ਭਾਰਤੀ ਸਾਹਿਤ ਅਕਾਦਮੀ ਵੱਲੋਂ ਅਵਾਰਡ ਮਿਲਿਆ ਸੀ। ਗੁਰਦਿਆਲ ਸਿੰਘ ਦਾ ਨਾਵਲ ਹੈ ਅੱਧ ਚਾਨਣੀ ਰਾਤ, ਜੋ 1975 ਵਿੱਚ ਭਾਰਤੀ ਸਾਹਿਤ ਅਕਾਦਮੀ ਵੱਲੋਂ ਸਨਮਾਨਿਆ ਗਿਆ ਸੀ। ਕਰਨਲ ਨਰਿੰਦਰਪਾਲ ਸਿੰਘ ਦਾ ਨਾਵਲ ਹੈ ਬਾ ਮੁਲਾਜ਼ਾ ਹੁਸ਼ਿਆਰ ਨੂੰ 1976 ਵਿੱਚ ਅਵਾਰਡ ਮਿਲਿਆ ਸੀ। ਰਾਮ ਸਰੂਪ ਅਣਖੀ ਦਾ ਨਾਵਲ ਹੈ ਕੋਠੇ ਖੜਕ ਸਿੰਘ ਨੂੰ 1987 ਵਿੱਚ ਭਾਰਤੀ ਸਾਹਿਤ ਅਕਾਦਮੀ ਵੱਲੋਂ ਅਵਾਰਡ ਮਿਲਿਆ ਸੀ। ਜਸਵੰਤ ਸਿੰਘ ਕੰਵਲ ਨਾਵਲਕਾਰ ਦਾ ਨਾਵਲ ਹੈ ਤੁਸ਼ਾਲੀ ਦੀ ਹੰਸੋ ਨੂੰ 1997 ਵਿੱਚ ਭਾਰਤੀ ਸਾਹਿਤ ਅਕਾਦਮੀ ਵੱਲੋਂ ਅਵਾਰਡ ਮਿਲਿਆ ਸੀ। ਨਿਰੰਜਨ ਤਸਨੀਮ ਦੇ ਗੁਆਚੇ ਅਰਥ ਨੂੰ 1999 ਵਿੱਚ ਭਾਰਤੀ ਸਾਹਿਤ ਅਕਾਦਮੀ ਵੱਲੋਂ ਅਵਾਰਡ ਮਿਲਿਆ ਸੀ। ਮਿੱਤਰ ਸੈਨ ਮੀਤ ਦੇ 2008 ਦੇ ਵਿੱਚ ਸੁਧਾਰ ਘਰ ਨੂੰ ਭਾਰਤੀ ਸਾਹਿਤ ਅਕਾਦਮੀ ਵੱਲੋਂ ਅਵਾਰਡ ਮਿਲਿਆ ਸੀ। ਬਲਦੇਵ ਸਿੰਘ ਸੜਕਨਾਮਾ ਦਾ ਨਾਵਲ ਟਾਹਵਾ ਟਿੱਲੀ ਦੇ ਕਿੰਗਰੇ ਨੂੰ 2011 ਵਿੱਚ ਅਵਾਰਡ ਮਿਲਿਆ ਸੀ। ਮਨਮੋਹਨ ਦੇ ਨਿਰਵਾਣ ਨਾਵਲ ਨੂੰ 2013 ਵਿੱਚ ਅਵਾਰਡ ਮਿਲਿਆ ਸੀ। ਨਛੱਤਰ ਦੇ ਸਲੋ ਡਾਊਨ ਨਾਵਲ ਨੂੰ 2017 ਵਿੱਚ ਭਾਰਤੀ ਸਾਹਿਤ ਅਕਾਦਮੀ ਦੇ ਵੱਲੋਂ ਅਵਾਰਡ ਮਿਲਿਆ ਸੀ। ਕਹਾਣੀ ਦੇ ਖੇਤਰ ਵਿੱਚ ਅਵਾਰਡ ਹਾਸਿਲ ਕਰਨ ਵਾਲੇ ਕਹਾਣੀਕਾਰ ਇਸ ਤਰ੍ਹਾਂ ਨੇ: ਕਰਤਾਰ ਸਿੰਘ ਦੁੱਗਲ ਦੇ ਇੱਕ ਛਿੱਟ ਚਾਨਣ ਦੀ ਨੂੰ 1965 ਦੇ ਵਿੱਚ ਅਵਾਰਡ ਸੀ। ਕੁਲਵੰਤ ਸਿੰਘ ਵਿਰਕ ਦੇ ਕਹਾਣੀ ਸੰਗ੍ਰਹਿ ਨਵੇਂ ਲੋਕ ਨੂੰ 1968 ਦੇ ਵਿੱਚ ਭਾਰਤੀ ਸਾਹਿਤ ਅਕਾਦਮੀ ਵੱਲੋਂ ਅਵਾਰਡ ਮਿਲਿਆ ਸੀ। ਗੁਰਮੁਖ ਸਿੰਘ ਮੁਸਾਫਰ ਦੇ ਉਰਵਾਰ ਪਾਰ ਨੂੰ 1978 ਦੇ ਵਿੱਚ ਅਵਾਰਡ ਮਿਲਿਆ ਸੀ। ਗੁਲਜ਼ਾਰ ਸਿੰਘ ਸੰਧੂ ਦੇ ਅਮਰ ਕਥਾ ਨੂੰ 1982 ਦੇ ਵਿੱਚ ਅਵਾਰਡ ਮਿਲਿਆ ਸੀ। ਸੁਜਾਨ ਸਿੰਘ ਦੇ ਸ਼ਹਿਰ ਤੇ ਗ੍ਰਾਮ ਕਹਾਣੀ ਸੰਗ੍ਰਹਿ ਨੂੰ 1986 ਦੇ ਵਿੱਚ ਅਵਾਰਡ ਮਿਲਿਆ ਸੀ। ਪ੍ਰੇਮ ਪ੍ਰਕਾਸ਼ ਦੀ ਕੁਝ ਅਣਕਿਹਾ ਵੀ ਨੂੰ 1992 ਦੇ ਵਿੱਚ ਅਵਾਰਡ ਮਿਲਿਆ ਸੀ। ਮਹਿੰਦਰ ਸਿੰਘ ਸਰਨਾ ਕਹਾਣੀਕਾਰ ਦੇ ਨਵੇਂ ਯੁੱਗ ਦੇ ਵਾਰਿਸ ਕਹਾਣੀ ਨੂੰ 1994 ਵਿੱਚ ਅਵਾਰਡ ਮਿਲਿਆ ਸੀ। ਸੰਤੋਖ ਸਿੰਘ ਧੀਰ ਦੀ ਲਿਖੀ ਕਹਾਣੀ ਪੱਖੀ ਨੂੰ 1996 ਵਿੱਚ ਭਾਰਤੀ ਸਾਹਿਤ ਅਕਾਦਮੀ ਵੱਲੋਂ ਅਵਾਰਡ ਮਿਲਿਆ ਸੀ। ਮੋਹਨ ਭੰਡਾਰੀ ਦੇ ਕਹਾਣੀ ਸੰਗ੍ਰਹਿ ਮੂਨ ਦੇ ਅੱਖ ਨੂੰ 1998 ਦੇ ਵਿੱਚ ਭਾਰਤੀ ਸਾਹਿਤ ਅਕਾਦਮੀ ਦੇ ਵੱਲੋਂ ਅਵਾਰਡ ਮਿਲਿਆ ਸੀ। ਵਰਿਆਮ ਸਿੰਘ ਸੰਧੂ, ਜੋ ਕਿ ਬਹੁਤ ਹੀ ਜ਼ਿਆਦਾ ਲੰਬੀਆਂ ਕਹਾਣੀਆਂ ਲਿਖਦਾ ਹੈ, ਉਹਨਾਂ ਦੀ ਕਹਾਣੀ ਸੰਗ੍ਰਹਿ ਚੌਥੀ ਕੂਟ ਨੂੰ 2000 ਦੇ ਵਿੱਚ ਅਵਾਰਡ ਮਿਲਿਆ ਸੀ। ਗੁਰਬਚਨ ਸਿੰਘ ਭੁੱਲਰ ਦੇ ਅਗਨੀ ਕਲਸ਼ ਨੂੰ 2005 ਦੇ ਵਿੱਚ ਅਵਾਰਡ ਮਿਲਿਆ ਸੀ।
ਕਿਰਪਾਲ ਕੰਜਾਕ ਕਹਾਣੀਕਾਰ ਦੇ ਅੰਤਹੀਨ ਕਹਾਣੀ ਸੰਗ੍ਰਹਿ ਨੂੰ 2019 ਦੇ ਵਿੱਚ ਅਵਾਰਡ ਮਿਲਿਆ ਸੀ। ਗੁਰਦੇਵ ਰੁਪਾਣਾ ਦੀ ਆਮ ਖਾਸ ਨੂੰ 2020 ਦੇ ਵਿੱਚ ਭਾਰਤੀ ਸਾਹਿਤ ਅਕਾਦਮੀ ਦੇ ਵੱਲੋਂ ਅਵਾਰਡ ਮਿਲਿਆ ਸੀ। ਇਸ ਤਰ੍ਹਾਂ ਇਹ ਵੀਡੀਓ ਖਾਸ ਤੌਰ ਤੇ ਵਿਦਿਆਰਥੀਆਂ ਦੇ ਲਈ ਬਹੁਤ ਹੀ ਜ਼ਿਆਦਾ ਲਾਭਕਾਰੀ ਹੈ, ਕਿਉਂਕਿ ਕਵਿਤਾ ਦੇ ਖੇਤਰ ਵਿੱਚ, ਨਾਵਲ ਦੇ ਖੇਤਰ ਵਿੱਚ, ਕਹਾਣੀ ਦੇ ਖੇਤਰ ਵਿੱਚ ਕਿਹੜੇ-ਕਿਹੜੇ ਸਾਹਿਤਕਾਰ ਨੂੰ ਕਿਸ ਕਹਾਣੀ ਸੰਗ੍ਰਹਿ, ਕਿਸ ਨਾਵਲ ਦੇ ਵਿੱਚ ਜਾਂ ਕਿਸ ਕਾਵਿ ਸੰਗ੍ਰਹਿ ਦੇ ਵਿੱਚ ਅਵਾਰਡ ਮਿਲਿਆ, ਇਸ ਦੇ ਬਾਰੇ ਅਸੀਂ ਜਾਣਿਆ ਹੈ। ਇਸ ਤਰ੍ਹਾਂ ਦੀ ਹੋਰ ਜਾਣਕਾਰੀ ਲੈਣ ਦੇ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਲਾਈਕ ਤੇ ਦੂਸਰਿਆਂ ਦੇ ਨਾਲ ਸ਼ੇਅਰ ਕਰੋ। ਧੰਨਵਾਦ।